ਕਹਿੰਦੇ ਨੇ ਸੰਤ ਕੀ ਦਾ ਆਖਰੀ ਟਿਕਾਣਾ ਈਸ਼ਵਰ ਦਾ ਘਰ ਹੈ ਕੁਝ ਚੰਗਾ ਕਰ ਮੁਸਾਫਰ ਕਿਸੇ ਦੇ ਘਰ ਖਾਲੀ ਹੱਥ ਨਹੀਂ ਚਾਈਦਾ ਕਦੇ ਵੀ ਮਨ ਹਲਕਾ ਕਰਨਾ ਹੋਵੇ ਤਾਂ ਪਰਮਾਤਮਾ ਅਕੇ ਰੋ ਕੇ ਕਰਨਾ ਚਾਹਤਾ ਹੈ ਕਿਉਂਕਿ ਉਹ ਹਮੇਸ਼ਾ ਹੱਥ ਫੜਦਾ ਹੈ ਮਸਾਕ ਨਹੀਂ ਉਡਾਉਂਦਾ ਵਾਰ-ਵਾਰ ਕਿਸੇ ਦੇ ਕਰ ਜਾਂਨ ਨਾਲ ਇੱਜ਼ਤ ਘਟ ਜਾਂਦੀ ਹੈ ਪਰ ਇੱਕ ਪਰਮਾਤਮਾ ਦਾ ਘਰ ਹੀ ਹੈ ਜਿੱਥੇ ਵਾਰ-ਵਾਰ ਚਾਨ ਨਾਲ ਇੱਜ਼ਤ ਵੱਧ ਜਾਂਦੀ ਹੈ ਇੱਕ ਵਿਅਕਤੀ ਨੇ ਰੱਬ ਨੂੰ ਪੁੱਛਿਆ ਕਿ ਮੈਂ ਤੁਹਾਨੂੰ ਕਿਵੇਂ ਖੁਸ਼ ਕਰਾਂ ਕੋਈ ਵਸਤੂ ਦੱਸੋ ਜਿਹੜੀ ਮੈਂ ਤੁਹਾਨੂੰ ਚੜਾ ਸਕਾਂ ਰੱਬ ਨੇ ਉੱਤਰ ਦਿੱਤਾ ਕਿ ਸੰਸਾਰ ਦੀ ਹਰ ਵਸਤੂ ਮੈਂ ਹੀ ਤੈਨੂੰ ਦਿੱਤੀ ਹੈ ਤੇਰੇ ਕੋਲ ਤੇਰਾ ਸਿਰਫ ਹੰਕਾਰ ਹੀ ਹੈ ਜਿਹੜਾ ਮੈਂ ਤੈਨੂੰ ਕਦੇ ਨਹੀਂ ਦਿੱਤਾ ਮੈਨੂੰ ਉਹ ਹੀ ਪੇਟ ਕਰਤੇ ਜਿਹੜੀ ਦੁਆ ਕبول ਹੋਣ ਵਿੱਚ ਵਕਤ ਲੈਂਦੀ ਹੈ ਉਹ ਹਮੇਸ਼ਾ ਪੂਰੀ ਹੋਣ ਤੇ ਵਕਤ ਬਦਲ ਦਿੰਦੀ ਹੈ ਅਰਦਾਸ ਸਰੂਰ ਕਰਿਆ ਕਰੋ ਕਿਉਂਕਿ ਪਰਮਾਤਮਾ ਤੋਂ ਵੱਡਾ ਕੋਈ ਡਾਕਟਰ ਨਹੀਂ ਤੇ ਅਰਦਾਸ ਤੋਂ ਵੱਟੀ ਕੋਈ ਦਵਾਈ ਨਹੀਂ ਇੱਕ ਵਾਰ ਸਾਰੇ ਪਿੰਡ ਵਾਸੀਆਂ ਨੇ ਮੀਲੀ ਅਰਦਾਸ ਕਰਨ ਦਾ ਫੈਸਲਾ ਕੀਤਾ ਅਰਦਾਸ ਸਮੇਂ ਸਾਰੇ ਇਕੱਠੇ ਹੋਏ ਪਰ ਸਿਰਫ ਇੱਕ ਹੀ ਬੱਚਾ ਛਤਰੀ ਲੈ ਕੇ ਨਾਲ ਆਇਆ ਸੀ ਇਹ ਹੈ ਵਿਸ਼ਵਾਸ ਜਦੋਂ ਤੁਸੀਂ ਹਵਾ ਵਿੱਚ ਇੱਕ ਸਾਲ ਤੇ ਬੱਚੇ ਨੂੰ ਉਛਾਲਦੇ ਹੋ ਤਾਂ ਉਹ ਹੱਸਦਾ ਹੈ ਕਿਉਂਕਿ ਉਹ ਜਾਣਦਾ ਹੈ ਕਿ ਤੁਸੀਂ ਉਸ ਨੂੰ ਫੜ ਲਵੋਗੇ ਇਹ ਹੈ ਭਰੋਸਾ ਦੇ ਹਦ ਤਾਤ ਸੌਣ ਸਮੇ ਸਾਨੂੰ ਸਵੇਰੇ ਤੱਕ ਜਿਉਂਦੇ ਰਹਿਣ ਦਾ ਕੋਈ ਪ੍ਰੋਸਾ ਨਹੀਂ ਹੁੰਦਾ ਪਰ ਫਿਰ ਵੀ ਅਸੀਂ ਸਵੇਰ ਲਈ అలਾਰਮ ਲਗਾਉਂਦੇ ਹਾਂ ਇਹ ਹੈ ਉਮੀਦ ਜਿਵੇਂ ਜਿਵੇਂ ਤੁਸੀਂ ਖੁਦ ਨੂੰ ਜਾਣਦੇ ਜਾਓਗੇ ਪੇੜ ਚਾਲ ਵਿੱਚੋਂ ਬਾਹਰ ਨਿਕਲਦੇ ਜਾਓਗੇ ਵੈਸੇ ਤਾਂ ਰੱਬ ਕਿਸੇ ਨੇ ਨਹੀਂ ਦੇਖਿਆ ਪਰ ਜਿੱਥੇ ਇਨਸਾਨ ਦੂਜੇ ਦੇ ਦੁੱਖ ਤਕਲੀਫ ਸਮਝੇ ਉੱਥੇ ਰੱਬ ਵਸਦਾ ਹੈ ਸਬਰ ਦੇ ਨਾਲ ਮੰਗੋ ਅਤੇ ਯਕੀਨ ਦੇ ਨਾਲ ਇੰਤਜ਼ਾਰ ਕਰੋ ਕਿਉਂਕਿ ਜੋ ਪਰਮਾਤਮਾ ਦਿੰਦਾ ਹੈ ਉਹ ਸਹੀ ਸਮੇਂ ਤੇ ਦਿੰਦਾ ਹੈ ਅਤੇ ਬਿਹਤਰੀਨ ਦਿੰਦਾ ਹੈ ਗੁਨੇਕਾਰ ਨੂੰ ਐਨਾ ਪਤਾ ਤਾਂ ਹੁੰਦਾ ਹੈ ਜਿੱਥੇ ਕੋਈ ਨਹੀਂ ਹੁੰਦਾ ਉੱਥੇ ਖੁਦਾਤਾ ਹੁੰਦਾ ਹੈ ਬੁਰੀ ਨਜ਼ਰ ਨਾਲ ਨਾ ਦੇਖ ਮੈਨੂੰ ਦੇਖਣ ਵਾਲੇ ਮੈਂ ਲੱਖ ਪੁਰਾ ਸਹੀ ਪਤ ਤੂੰ ਆਪਣੀ ਨਜ਼ਰ ਖਰਾਬ ਨਾ ਕਰ ਉਨੀਆ ਪੈਸੇ ਵਾਲਿਆਂ ਦੀ ਚਮਚਾਕ ਜੀ ਕਰਤੀ ਹੈ ਮੁਰਸ਼ਦ ਵਰਨਾ ਰਿਸ਼ਤੇਦਾਰ ਤਾਂ ਭਿਖਾਰੀਆਂ ਤੇ ਵੀ ਹੁੰਦੇ ਨੇ ਆਪਣੇ ਕਿਰਤਾਰ ਤੇ ਪਾ ਕੇ ਪਤਾ ਹਰ ਇੱਕ ਇਨਸਾਨ ਕਹਿੰਦਾ ਹੈ ਕਿ ਜ਼ਮਾਨਾ ਖਰਾਬ ਹੈ ਖਾਣਾ ਤੇਰੇ ਸੀ ਲੋਕ ਸਲਫੀਆਂ ਖਿੱਚਦੇ ਖਿੱਚਦੇ ਮਰਨਾ ਸੀ ਜਿਸ ਨੂੰ ਭੁੱਖ ਨਾਲ ਉਹ ਕੈਰਤ ਨਾਲ ਮਰ ਗਿਆ ਵਕਤ ਤੇ ਵੀ ਪੜੇ ਅਜੀਬ ਕਿਸੇ ਨੇ ਕਿਸੇ ਦਾ ਘਟਦਾ ਨਹੀਂ ਤੇ ਕਿਸੇ ਦੇ ਕੋਲ ਹੁੰਦਾ ਨਹੀਂ ਵਕਤ ਦਿਖਾਈ ਨਹੀਂ ਦਿੰਦਾ ਪਰ ਤਿਖਾ ਬਹੁਤ ਕੁਝ ਜਾਣਦਾ ਹੈ ਆਪਣਾਪਣ ਤਾਂ ਹਰ ਕੋਈ ਦਿਖਾਉਂਦਾ ਹੈ ਪਰ ਆਪਣਾ ਕੌਣ ਹੈ ਇਹ ਵਕਤ ਹੀ ਦਿਖਾਉਂਦਾ ਹੈ ਨਜ਼ਰ ਤਾਂ ਉਸ ਦੀ ਸਪਨਾ ਉੱਪਰ ਹੈ ਪਰ ਉਸ ਦੀ ਨਦਰ ਉਹਨਾਂ ਉੱਪਰ ਹੀ ਹੈ ਜੋ ਉੱਚੇ ਗੁਣਾ ਕਰਕੇ ਉਨੋ ਪਾ ਗਏ ਨੇ ਜਿਹੜੇ ਉਹਦੀ ਰਸਾ ਵਿੱਚ ਖੁਸ਼ ਹਨ ਜਿਹੜੇ ਉਹਦੇ ਕੀਤੇ ਨੂੰ ਸਤ ਕਰਕੇ ਮੰਨਦੇ ਹਨ ਇਨਸਾਨ ਹਮੇਸ਼ਾ ਇੱਕੋ ਵਰਗਾ ਨਹੀਂ ਰਹਿੰਦਾ ਵਕਤ ਹਾਲਾਤ ਅਤੇ ਲੋਕ ਉਸਨੂੰ ਬਦਲਣ ਤੇ ਮਜਬੂਰ ਕਰ ਦਿੰਦੇ ਨੇ ਸਮੁੰਦਰ ਜੇਕਰ ਖਾਰਾ ਹੈ ਤਾਂ ਖਾਰਾ ਹੀ ਰਹੇਗਾ ਉਸ ਵਿੱਚ ਖੰਡ ਘੋਲ ਕੇ ਉਸ ਨੂੰ ਮਿੱਠਾ ਬਣਾਉਣ ਦੀ ਕੋਸ਼ਿਸ਼ ਕਰਨ ਵਿੱਚ ਵੀ ਨੁਕਸਾਨ ਤੁਹਾਡਾ ਹੀ ਹੋਵੇਗਾ ਜੋ ਤੁਹਾਨੂੰ ਕੁਝ ਨਹੀਂ ਸਮਝਦੇ ਤੁਸੀਂ ਵੀ ਉਨ੍ਹਾਂ ਨੂੰ ਕੁਝ ਨਾ ਸਮਝੋ ਜ਼ਿੰਦਗੀ ਵਿੱਚ ਹਮੇਸ਼ਾ ਅਚੇ ਲੋਕ ਹੀ ਮਿਲਦੇ ਨੇ ਜਿਨ੍ਹਾਂ ਨੂੰ ਸਿਰਫ ਚਾਹਿਆ ਜਾ ਸਕਦਾ ਹੈ અપਨਾਇਆ ਨਹੀਂ ਕਿਉਂਕਿ ਉਹ ਕਿਸੇ ਹੋਰ ਦੀ ਕਿਸਮਤ ਵਿੱਚ ਹੁੰਦੇ ਨੇ ਉੱਪਰ ਵਾਲਾ ਮੋਜ ਵਿੱਚ ਆ ਜਾਵੇ ਤਾਂ ਸਤ ਤਾਜ ਪਨਾ ਦਿੰਦਾ ਹੈ ਤੇ ਜਰਾ ਚੈ ਨਜ਼ਰ ਫੇਰ ਲਵੇ ਤਾਂ ਮਹਤਾਜ ਪਨਾ ਦਿੰਦਾ ਹੈ ਸੱਚ ਨੂੰ ਤਮੀਜ਼ ਨਹੀਂ ਕਰ ਕਰਨਦੀ ਤੇ ਝੂਠ ਨੂੰ ਦੇਖੋ ਕਿੰਨਾ ਮਿੱਠਾ ਬੋਲਦਾ ਹੈ ਕੌਣ ਯਾਦ ਰੱਖੇਗਾ ਸਾਨੂੰ ਇਸ ਬੇਮਤਲਬ ਤੇ ਤੌਰ ਵਿੱਚ ਹਾਲਾਤ ਇੰਜ ਦੇ ਨਿਕੇ ਲੋਕਾਂ ਨੂੰ ਰੱਬ ਯਾਦ ਨਹੀਂ ਸਭ ਤੋਂ ਪੁਰਾ ਹੈ ਉਮੀਦ ਤਾਂ ਮਤ ਚਾਣਾ ਤੇ ਉਸ ਤੋਂ ਵੀ ਪੁਰਾ ਹੈ ਝੂਠੀ ਉਮੀਦ ਦਾ ਚਿੰਤਾ ਰਹਿਣਾ ਸਪਰਾ ਤੇ ਮਹਿਲ ਵੀ ਇੱਕ ਦਿਨ ਟਹਿ ਜਾਂਦੇ ਨੇ ਜੋ ਸਬਦਾ ਸੋਚਦੇ ਨੇ ਉਹੀ ਅਕਸਰ ਇਕੱਲੇ ਰਹਿ ਜਾਂਦੇ ਨੇ ਦਿਦਾਰ ਦੀ ਤਲਬ ਹੋਵੇ ਤਾਂ ਨਿਕਾਹਾਂ ਜ਼ਰੂਰ ਘੱਟ ਕੇ ਰੱਖਣਾ ਕਿਉਂਕਿ ਨਕਾਬ ਹੋਵੇ ਚਾ ਨਸੀਬ ਟਿਕਦਾ ਜ਼ਰੂਰ ਹੈ ਇਨਸਾਨ ਦੀ ਖਵਾਇਸ਼ ਦੀ ਕੋਈ ਹੱਦ ਨਹੀਂ ਦੋ ਕਜ਼ ਜ਼ਮੀਨ ਵਿੱਚ ਚਾਹੀਦੀ ਹੈ ਦੋ ਕਜ਼ ਕਫਨ ਤੇ ਬਾਦ ਜ਼ਿੰਦਗੀ ਤੇ ਵਕਤ ਦੀ ਕੋਈ ਗਰੰਟੀ ਨਹੀਂ ਦੋਵੇਂ ਬਦਲ ਵੀ ਜਾਂਦੇ ਨੇ ਤੇ ਖਤਮ ਵੀ ਹੋ ਜਾਂਦੇ ਨੇ ਵਕਤ ਨੇ ਚੁੱਪ ਰਹਿਣਾ ਸਿੱਖਾ ਦਿੱਤਾ ਜ਼ਿੰਦਗੀ ਨੇ ਸਭ ਕੁਝ ਸਹਿਣਾ ਸਿੱਖਾ ਦਿੱਤਾ ਹੁਣ ਕਿਸੇ ਤੋਂ ਵੀ ਕੋਈ ਆਸ ਨਹੀਂ ਹੈ ਜ਼ਿੰਦਗੀ 'ਚ ਕਿਉਂਕਿ ਹਾਲਾਤਾਂ ਨੇ ਮੈਨੂੰ ਇਕੱਲੇ ਰਹਿਣਾ ਸਿੱਖਾ ਦਿੱਤਾ ਬੰਦਾ ਪੁੱਲ ਤਾਂ ਬਹੁਤ ਕੁਝ ਜਾਣਦਾ ਹੈ ਪਰ ਤੁੱਛਿਆਂ ਤੋਂ ਮਿਲੀ ਇੱਜ਼ਤ ਅਤੇ ਆਪਣਿਆਂ ਤੋਂ ਮਿਲੀ ਬੇਸਤੀ ਦਿਲ ਤੇ ਕਿਸੇ ਕੋਨੇ ਵਿੱਚ ਹਮੇਸ਼ਾ ਲਈ ਰਹਿ ਜਾਂਦੀ ਹੈ ਪਰਖਣ ਵਾਲੇ ਬਹੁਤ ਮਿਲਣ ਕੇ ਜ਼ਿੰਦਗੀ ਵਿੱਚ ਕਾਸ਼ ਕੋਈ ਸਮਝਣ ਵਾਲਾ ਵੀ ਹੁੰਦਾ ਇਕੱਲੇ ਰਹਿਣਾ ਪੁਰਾ ਨਹੀਂ ਸਭ ਤੋਂ ਪੁਰਾ ਹੈ ਆਪਣਿਆਂ ਦੀ ਉਸ ਪੀੜ ਚ ਰਹਿਣਾ ਜੋ ਸਾਨੂੰ ਨਾਲ ਰੱਖ ਕੇ ਵੀ ਇਕੱਲੇ ਹੋਣ ਦਾ ਅਹਿਸਾਸ ਕਰਾਉਂਦੀ ਹੈ ਖੁਦ ਕਮਾਉ ਲੱਗੇ ਤਾਂ ਸ਼ੌਂਕ ਘਟਕੇ ਬਾਪੂ ਕਮਾਉਂਦਾ ਸੀ ਤਾਂ ਜਹਾਜ਼ ਲੈਣ ਨੂੰ ਫਿਰਦੇ ਸੀ ਨੀਂਦ ਦਿਲ ਤੇ ਵਕਤ ਦਾ ਬਹੁਤ ਅਨੋਖਾ ਰਿਸ਼ਤਾ ਹੈ ਬਚਪਨ ਵਿੱਚ ਨੀਂਦ ਆਉਂਦੀ ਹੈ ਤੇ ਵਕਤ ਵੀ ਹੁੰਦਾ ਹੈ ਬਦਸੂਨ ਨੂੰ ਦਿਲ ਨਹੀਂ ਕਰਦਾ ਜਵਾਨੀ ਵਿੱਚ ਨੀਂਦ ਆਉਂਦੀ ਹੈ ਦਿਲ ਵੀ ਕਰਦਾ ਹੈ ਪਰ ਵਕਤ ਨਹੀਂ ਹੁੰਦਾ ਬਡਾਪੇ ਵਿੱਚ ਸੌਣ ਨੂੰ ਦਿਲ ਵੀ ਕਰਦਾ ਹੈ ਵਕਤ ਵੀ ਹੁੰਦਾ ਹੈ ਪਰ ਨੀਂਦ ਨਹੀਂ ਆਉਂਦੀ ਜ਼ਮਾਨੇ ਦੀਆਂ ਨਜ਼ਰਾਂ ਵਿੱਚ ਥੋੜਾ ਜਿਹਾ ਆਕੜ ਕੇ ਤੁਰਨਾ ਸਿੱਖ ਲਵੋ ਫੁੱਲਾਂ ਵਰਗਾ ਦਿਲ ਲੈ ਕੇ ਤੁਰੋਗੇ ਤਾ ਦੁਨੀਆ ਤੋੜਦੀ ਹੀ ਰਹੇਗੀ ਤੁਸੀਂ ਚਾਹੇ ਕਿੰਨੇ ਵੀ ਚੰਗੇ ਕੰਮ ਕਰੋ ਚਾਹੇ ਕਿੰਨੇ ਵੀ ਇਮਾਨਦਾਰ ਬਣ ਜਾਓ ਪਰ ਇਹ ਦੁਨੀਆ ਸਿਰਫ ਤੁਹਾਡੇ ਇੱਕ ਗਲਤੀ ਦਾ ਇੰਤਜ਼ਾਰ ਕਰ ਰਹੀ ਹੈ ਹੰਕਾਰ 10 ਦਿਨ ਦਾ ਹੈ ਕਿੰਨਾ ਪੈਸਾ ਹੈ ਸੰਸਕਾਰ 10 ਦਿਨ ਦੇ ਨਿਕੇ ਪਰਿਵਾਰ ਕਿਵੇਂ ਦਾ ਹੈ ਬੋਲੀ 10 ਦਿਨ ਦੀ ਹੈ ਇਨਸਾਨ ਕਿਵੇਂ ਦਾ ਹੈ ਤੇ ਬਹਿਸ 10 ਦਿਨ ਦੀ ਹੈ ਗਿਆਨ ਕਿਵੇਂ ਦਾ ਹੈ ਕਿਸੇ ਨੂੰ ਬੁਰਾ ਬਣਾ ਕੇ ਆਪ ਚੰਗੇ ਬਨਨ ਵਾਲੇ ਬਹੁਤੇ ਚਲਾਕਾਂ ਨੂੰ नहीं पता कि समा, समा एक अजि शीशा है जोड़ा चलाक तो चलाक बंद का नकब उतार के रख देता है। दुनिया पासे भी जीवन नहीं देती, पैसे की गल ही ले लो जे कोई दिन रात मेहनत करता है तो लोग कहते ने पैसे नहीं मरता है मेहनत करे तो केंद्र ने निकम्मा है खुला खर्च करे तो फजूल खर्च है ਜੇ ਨਾ ਖਰਚ ਕਰੇ ਤਾਂ ਕੰਜੂਸ ਮੱਖੀ ਚੂਸੈ ਜੇ ਕਿਸੇ ਕੋਲ ਜਿਆਦਾ ਪੈਸਾ ਹੈ ਤਾਂ ਲੋਕ ਕਹਿੰਦੇ ਨੇ ਦੋ ਨੰਬਰ ਦੇ ਹੋਣ ਕੇ ਜੇ ਪੈਸਾ ਕੱਟ ਹੋਵੇ ਤਾਂ ਕਹਿੰਦੇ ਨੇ ਸਿਆਣਾ ਹੁੰਦਾ ਤਾਂ ਇਹ ਹਾਲ ਨਾ ਹੁੰਦਾ ਮਿਲਣਾ ਹੈ ਤਾਂ ਕਦਰ ਕਰਨ ਵਾਲਿਆਂ ਨੂੰ ਮਿਲੋ ਇਸਤੇਮਾਲ ਕਰਨ ਵਾਲੇ ਤਾਂ ਖੋਤ ਹਿੱਤ ਨੂੰ ਲੱਪ ਲੈਣਗੇ ਕੁਝ ਸਿੱਕਾਂ ਵਿੱਚ ਵਿਕਦਾ ਹੈ ਇਨਸਾਨ ਦਾ ਸੁਮੀਰ ਕੌਣ ਕਹਿੰਦਾ ਹੈ ਕਿ ਮੁਲਕ ਚਮੰਕਾਈ ਬਹੁਤ ਹੈ ਕਿਸੇ ਚਾਹਲ ਦੇ ਨਾਲ ਤਖਤ ਤੇ ਬੈਠਣ ਨਾਲੋਂ ਚੰਗਾ ਹੈ ਕਿ ਕਿਸੇ ਆਲਮ ਦੇ ਨਾਲ فرش ਤੇ ਬੈਠਿਆ ਚਵੇ ਕਿੰਨੇ ਚਲਾਇਆ ਹੈ ਤੋਹਫੇ ਲੈਣ ਤੇ ਦੇਣ ਦਾ ਹਿਸਾਬ ਗਰੀਬ ਬੰਦਾ ਤਾਂ ਹੁਣ ਮਿਲਨ ਚੁਲਨ ਤੋਂ ਵੀ ਡਰਦਾ ਹੈ ਤੂੰ ਦੇਖੇ ਹੋਣੇ ਨੇ ਜਨਾਜ਼ੇ ਨਿਕਲਤੇ ਅਰਮਾਨਾਂ ਤੇ ਮਤਕ ਖੁੱਲੇ ਆਮ ਤਫਨਾਇਆ ਹੈ ਖਵਾਈ ਸ਼ਮਨੂ ਬਿਨਾ ਨਕਸ਼ਤਮੇ ਪੰਛੀ ਪਹੁੰਚ ਜਾਂਦਾ ਹੈ ਆਪਣੇ ਮੰਚਲ ਤੱਕ ਤੇ ਇੱਕ ਇਨਸਾਨ ਹੈ ਜੋ ਕਿ ਦਿਲ ਤੋਂ ਦਿਲ ਤੱਕ ਵੀ ਪਹੁੰਚਣ ਤੇ ਨਾਕਾਮ ਰਹਿੰਦਾ ਹੈ ਕਿਸ ਦੇ ਲਈ ਜੰਨਤ ਬਣਾਈ ਹੈ ਤੁਮੇ ਤੇ ਰੱਬਾ ਕੌਣ ਹੈ ਇੱਥੇ ਜੋ ਗੁਨਾਹਗਾਰ ਨਹੀਂ ਹੈ ਮੈਂ ਫਕੀਰਾਂ ਨਾਲ ਸੌਦਾ ਕਰਤਾ ਹਾਂ ਅਕਸਰ ਜੋ 1 ਰੁਪਏ ਤੇ ਪਤਲੇ ਲੱਖਾਂ ਦੀਆਂ ਤਵਾਵਾਂ ਦਿੰਦਾ ਹੈ ਬੁੱਟੇ ਫਕੀਰ ਨੂੰ ਮਿਲੀਆਂ ਦਦ ਤਦ ਤੀਆਂ ਠੋਕਰਾ ਪਰ ਸਿੱਕੇ ਉਸ ਨੂੰ ਮਿਲੇ ਜੋ ਭਿਖਾਰਣ ਜਵਾਨ ਸੀ ਰੁਕਾਵਟਾਂ ਤਾਂ ਬਸ ਇਨਸਾਨ ਤੇ ਲਈ ਨੇ ਜਨਾਜ਼ਿਆਂ ਤੇ ਲਈ ਤਾਂ ਸਭ ਦਸਤਾ ਦੇ ਦਿੰਦੇ ਨੇ ਹਿਸਾਬ ਕਿਤਾਬ ਤਾਂ ਬਸ ਉੱਪਰ ਵਾਲੇ ਨੇ ਹੀ ਸਹੀ ਲਗਾਇਆ ਹੈ ਸਪਨੋ ਖਾਲੀ ਹੱਥ ਪੇਚਾ ਹੈ ਤੇ ਖਾਲੀ ਹੱਥੇ ਬੁਲਾਇਆ ਹੈ ਠੇ ਰਾਤ ਵਿੱਚ ਮਿਲੀ ਖੁਸ਼ੀ ਮੈਨੂੰ ਪਸੰਦ ਨਹੀਂ ਅਸੀਂ ਆਪਣੇ ਕਮਾ ਵਿੱਚ ਹੀ ਰਹਿੰਦੇ ਹਾਂ ਨਵਾਬਾਂ ਦੀ ਤਰ੍ਹਾਂ ਕਿੰਨੀ ਅਜੀਬ ਹੈ ਗੁਨਾਹਾਂ ਦੀ ਖਵਾਇਸ਼ ਵਿੱਚ ਇਕਬਾਲ ਨਮਾਜ਼ ਵਿੱਚ ਜਲਦੀ ਨਾਲ ਪੜਤਾ ਹਾਂ ਫਿਰ ਤੋਂ ਗੁਨਾਹ ਕਰਨ ਲਈ ਬੇਕਾਰ ਨਾ ਕਰ ਅਲਫਾਜ਼ ਆਪਣੇ ਕਿਸੇ ਦੇ ਲਈ ਸੱਚ ਚੁੱਪ ਰਹਿ ਕੇ ਦੇਖ ਤੈਨੂੰ ਸਮਝਦਾ ਕੌਣ ਹੈ ਕਰ ਤੋਂ ਦਰਵਾਜ਼ਾ ਛੋਟਾ ਦਰਵਾਜ਼ੇ ਤੋਂ ਤਾਲਾ ਛੋਟਾ ਤੇ ਤਾਲੇ ਤੋਂ ਚਾਬੀ ਛੋਟੀ ਪਰ ਛੋਟੀ ਜਹੀ ਚਾਬੀ ਨਾਲ ਕਰ ਖੁੱਲ ਜਾਂਦਾ ਹੈ ਇਸੇ ਤਰ੍ਹਾਂ ਹੀ ਛੋਟੇ ਛੋਟੇ ਵਿਚਾਰ ਹੀ ਵੱਡੇ ਵੱਡੇ ਪਤਲਾ ਲੈਂਦੇ ਹਨ ਗਰੀਬ ਟਿੱਕੇ ਪਹਾੜ ਤੋਂ ਕੋਈ ਨਾ ਪੁੱਛੇ ਹਾਲ ਅਮੀਰ ਨੂੰ ਲੱਗੇ ਜੇ ਕੰਡਾ ਪਛਣ ਲੋਕ ਹਜ਼ਾਰ ਛੋਟੀਆਂ ਛੋਟੀਆਂ ਕੱਲਾਂ ਦਿਲ ਵਿੱਚ ਰੱਖਣ ਨਾਲ ਵੱਡੇ ਵੱਡੇ ਰਿਸ਼ਤੇ ਵੀ ਕਮਜ਼ੋਰ ਹੋ ਜਾਂਦੇ ਨੇ ਹਦ ਰਾਤ ਹਨੇਰੇ ਲਈ ਨਹੀਂ ਕਈ ਵਾਰੀ ਅੰਦਰ ਤੇ ਚਾਨਣੋਂ ਦੇਖਣ ਲਈ ਆਉਂਦੀ ਹੈ ਝੋਠ ਕੰਨਾਂ ਨੂੰ ਚੰਗਾ ਲੱਗਦਾ ਇਸ ਲਈ ਲੋਕ ਪਰਿਸ਼ੇਤੀ ਚੱਕੀ ਨਿਕ ਕਰ ਲੈਂਦੇ ਨੇ ਪਰ ਸੁਣਨ ਚ ਵੀ ਕੋੜਾ ਹੁੰਦਾ ਇਸ ਲਈ ਸਾਬਤ ਕਰਨਾ ਪੈਂਦਾ ਹੈ ਜ਼ਿੰਦਗੀ 'ਚ ਉੱਚਾ ਉੱਠਣ ਲਈ ਕਿਸੇ ਡਿਗਰੀ ਦੀ ਲੋੜ ਨਹੀਂ ਹੁੰਦੀ। ਮਿੱਠੇ ਬੋਲ ਤੇ ਚੰਗੀ ਸੋਚ ਵਿੱਚ ਬੰਦੇ ਨੂੰ ਬਾਦਸ਼ਾਹ ਬਣਾ ਦਿੰਦੇ ਨੇ। ਸਮਾਜ ਦੇ ਜ਼ਿੰਦਗੀ ਦੁਨੀਆ ਤੇ ਮਹਾਨ ਅਧਿਆਪਕ ਹਨ। ਜ਼ਿੰਦਗੀ ਸਮੇ ਦਾ ਉਪਯੋਗ ਕਰਨਾ ਦੱਸਦੀ ਹੈ ਤੇ ਸਮਾਜ ਜ਼ਿੰਦਗੀ ਦੀ ਕੀਮਤ ਦੱਸਦਾ ਹੈ। ਜਿੰਨੂੰ ਪਾ ਨਾ ਸਕੀਏ ਉਹ ਹੋਰ ਕੀਮਤੀ ਲੱਗਣ ਲੱਗ ਜਾਂਦਾ ਹੈ ਤੇ ਜੋ ਮਿਲ ਜਾਵੇ ਉਹ ਵਿਅਰਥ ਹੋ ਜਾਂਦਾ ਹੈ। ਇਹ ਰਿਸ਼ਤੇ ਮਨ ਨਾਲ ਬਣਦੇ ਨੇ ਗੱਲਾਂ ਨਾਲ ਨਹੀਂ ਕੁਝ ਲੋਕ ਬਹੁਤ ਸਾਰੀਆਂ ਗੱਲਾਂ ਤੋਂ ਬਾਅਦ ਵੀ ਆਪਣੇ ਨਹੀਂ ਹੁੰਦੇ ਤੇ ਕੁਝ ਸ਼ਾਂਤ ਰਹਿ ਕੇ ਵੀ ਆਪਣੇ ਬਣ ਜਾਂਦੇ ਨੇ ਕਿਸੇ ਤੇ ਐਪ ਨੂੰ ਤੋ ਬੇਨਕਾਬ ਨਾ ਕਰ ਰੱਬ ਹਿਸਾਬ ਕਰੇਗਾ ਤੂੰ ਖੁਦ ਹਿਸਾਬ ਨਾ ਕਰ ਫਾਸਲਾ ਵਧਾ ਲਿਆ ਤੂੰ ਮੈਂ ਵੀ ਦੀਵਾਰ ਪੱਕੀ ਕਰ ਲਈ ਜ਼ਰਾ ਚਾਹੇ ਗਲਤ ਫਹਮੀ ਨੇ ਵੇਖੋ ਕਿੰਨੀ ਤਰੱਕੀ ਕਰ ਲਈ ਸਾਡੇ ਨਾਲ ਨਫਤਤ ਕਦਮ ਵਾਲੇ ਕੁਮਾਲ ਦਾ ਹੁਣ ਅਤ ਰੱਖਦੇ ਨੇ ਸਾਨੂੰ ਦੇਖਣਾ ਨਹੀਂ ਚਾਹੁੰਦੇ ਫਿਰ ਵੀ ਸਾਡੇ ਤੇ ਨਜ਼ਰ ਰੱਖਦੇ ਨੇ ਨਾ ਮੰਗ ਕੁਝ ਜਮਾਨੇ ਤੋਂ ਇਹ ਤੇ ਕੇ ਵੀ ਸੁਣਾਉਂਦੇ ਨੇ ਜ਼ਿਕਰ ਕੀਤਾ ਹੋਵੇ ਐਹਸਾਨ ਇੱਕ ਵਾਰ ਤਾਂ ਲੱਖ ਵਾਰ ਜੱਤਾਉਂਦੇ ਨੇ ਹੁਣ ਤੱਕ ਦਾ ਸਮਾਂ ਕਾਲੀ ਵਿੱਚ ਹੀ ਬੀਤਿਆ ਹੈ ਚੱਲ ਹੁਣ ਸਹਜ ਵਿੱਚ ਜੀ ਕੇ ਦੇਖਦੇ ਹਾਂ ਸਹਜ ਜੋ ਪਰਮਾਤਮਾ ਦੇ ਨਾਮ ਤੋਂ ਹੀ ਮਿਲਦਾ ਹੈ ਕੋਈ ਨਹੀਂ ਤੇਵੇ ਦਾ ਸਾਥ ਤੇਰਾ ਇੱਥੇ ਹਰ ਕੋਈ ਇੱਥੇ ਖੁਦ ਵਿੱਚ ਹੀ ਮਸ਼ਰੂਫ ਹੈ ਸਿੰਧ ਕੀ ਦਾ ਇੱਕ ਅਸੂਲ ਹੈ ਤੂੰ ਟਿਕਨਾਵੇਂ ਖੁਦ ਹੈ ਤੇ ਸੰਭਲਣਾਵੇਂ ਖੁਦ ਹੈ ਤੂੰ ਛੱਡ ਦੇ ਕੋਸ਼ਿਸ਼ਾਂ ਇਨਸਾਨਾਂ ਨੂੰ ਪਹਿਚਾਣਨ ਦੀ ਇੱਥੇ ਜ਼ਰੂਰਤ ਤਾਂ ਦੇ ਹਿਸਾਬ ਨਾਲ ਸਭਨਾਂ ਦਾ ਹੱਬ ਬਦਲਤੇ ਨੇ ਆਪਣੇ ਗੁਨਾਹਤ ਸਵਪਨਾ ਤੱਪਾ ਕੇ ਹਰ ਸ਼ਖਸ ਕਹਿੰਦਾ ਹੈ ਕਿ ਸਮਾਨਨਾ ਖਰਾਬ ਹੈ ਉਮੀਦ ਕਰਤਾ ਦੋਸਤੋ ਇਹ ਅਲਫਾਜ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇਖਦੇ ਰਹੋ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਚਰ ਕਰੋ ਮਿਲਤੇ ਹਾਂ ਫਿਰ ਅਗਲੇ ਸਫ਼ਰ ਵਿੱਚ ਤਤ ਤੱਕ ਲਈ ਆਪਣਾ ਖਿਆਲ ਰੱਖਣਾ ਰੱਬ ਰਾਖਾ